ਸਤਿ ਸ਼੍ਰੀ ਅਕਾਲ ਜੀ। ਤੇ ਇੱਧਰ ਹੋ ਗਈ ਆਨੰਦਪੁਰ ਜਾਣ ਦੀ ਤਿਆਰੀ ਤੇ ਸੰਗਤਾਂ ਚੱਲੀਆਂ ਆਨੰਦਪੁਰ ਦਰਸ਼ਨ ਕਰਨ। ਤੇ ਆਓ ਦਿਖਾਉਂਦੇ ਹਾਂ ਤੁਹਾਨੂੰ ਨਾਲੇ ਘਰ ਵਿੱਚੋਂ ਕੌਣ ਕੌਣ ਚੱਲਿਆ ਅਨੰਦਪੁਰ ਸਾਹਿਬ ਮੱਥਾ ਟੇਕਣ।
ਪਰਨਾ ਲੈ ਲਿਆ ਉਹਦਾ, ਦਿਲ ਨੇ ਸੁੱਕਣੇ ਪਾਏ ਲਵ ਨੇ।
ਚੰਗਾ ਕਿੱਧਰ?
ਮੈਂ ਕਿਹਾ ਕੋਸ਼ਿਸ਼ ਕਰਾਂ ਇੱਧਰ ਆ।
ਬੋਲ। ਉਹ ਵੇਖੀ ਓਏ ਅਰਜਨ, ਬੇਰੀ ਨਾ ਨਾ ਹਟ ਜੀ। ਇਹਨੂੰ ਕਹਦੇ ਬੇਰੀ ਨਾ ਨਾ ਹਟ ਜੀ।
ਉਹ ਇੱਥੇ ਬਹਿ ਚੱਜ ਨਾਲ, ਤਾਂ ਚੜ ਗਿਆ ਹਲਾਲੇ ਹੁਲੇ ਮੁੜ ਕੇ ਮਾਰ।
ਓਏ ਆ ਬਾਂਗ ਦੇਣ ਵਾਲੇ ਨੂੰ ਕਿੱਥੇ ਬਾਲਿਆ ਵਾ? ਆ ਕੀ ਗਾੜੀ ਹਾਰ ਟੰਗੇ ਆ ਵੇਖੀ। ਬੇਰੀ ਦਾ ਬੂਟਾ ਪਰੇ ਕਰ, ਕੰਡਾ ਨਾ ਮਰਾਲੀ ਇਥੋਂ। ਲਿਆਓ।
ਨਹੀਂ ਲਾ ਲਾ ਤੂੰ।
ਮੈਂ ਤੇ ਲਾਉਣੀ ਆ।
ਉਹ ਨਾ ਹੋਈ ਇਹ ਗੱਲ, ਉਹ ਕਹਿਣ ਡਿਆ ਸਹੀ ਆ, ਉਹ ਰਾਹ ਸਹੀ ਆ।
ਤੂੰ ਇੱਦਾਂ ਬਹਿਣਾ ਵਾ?
ਫੋਟੋ ਸਾਡੀ ਤੇ ਬਣਾ ਦੇ ਮੰਮੀ, ਇੱਥੇ ਆ। ਉਹ ਤੇ ਮੰਮੀ ਨੂੰ ਲੱਗਿਆ। ਇੱਧਰ ਆ ਤੁਸੀਂ, ਫੋਟੋ ਤੇ ਬਣਾ ਲਈਏ।
ਮੈਂ ਲੈ
ਲੈ ਵੇਖ ਕੰਡੇ ਵੇਖ।
ਉਹ ਹੀ ਕੰਡਾ ਲੱਗ ਗਿਆ।
ਉਹ ਕੰਡਾ ਮਰਾ ਕੇ ਬਹਿ ਗਿਆ ਈ।
ਵੀ ਅੱਗੇ ਹੋ ਜਾ ਕੁੜੀਏ।
ਆ ਜਾ ਨੀ।
ਆ ਜਾ।
ਵਲੌਗ ਬਣਾਉਂਦੇ ਆ।
ਇੱਧਰ ਨੂੰ ਮੂੰਹ ਕਰੋ।
ਤੋਰ ਲਈਏ।
ਸਤਿ ਸ੍ਰੀ ਅਕਾਲ। ਲੋ ਜੀ, 2 ਵੱਜ ਚੱਲੇ ਨੇ ਤੇ ਸਾਰੀ ਫੈਮਿਲੀ ਜਿਹੜੀ ਚੱਲ ਗਈ ਆਨੰਦਪੁਰ ਦਰਸ਼ਨ ਕਰਨ। ਤਾਂ ਆਪਾਂ ਜਿਹੜੇ 4 ਮੈਂਬਰ ਉਹ ਘਰ ਆ, ਮੈਂ ਤੇ ਲਵ ਦੇ ਪਾਪਾ ਤੇ ਡੈਡੀ ਤੇ ਮੰਮੀ। ਬਾਕੀ ਸਾਰੇ ਬੱਚੇ, ਦੀਦੀ ਹੋਣੀ, ਭਾਜੀ ਹੋਣੀ, ਸਾਰੇ ਜਿਹੜੇ ਮਤਲਬ ਵੀ ਸਾਰੀ ਸੰਗਤ ਚੱਲ ਗਈ ਆਨੰਦਪੁਰ ਮੱਥਾ ਟੇਕਣ, ਦਰਸ਼ਨ ਕਰਨ। ਤੇ ਵਿਸਾਖੀ ਹੁਣ ਵੇਖ ਕੇ ਤੇ ਅਗਲੇ ਦਿਨ ਆਉਣਗੇ, ਯਾਨੀ ਕਿ 3-4 ਦਿਨ ਲੱਗ ਜਾਣੇ ਆ। ਤੇ ਹੁਣ ਤੁਹਾਨੂੰ ਫਿਰ ਮਿਲਦੇ ਆ। ਹੁਣ ਆਪਾਂ ਵੀ ਰੈਸਟ ਕਰੀਏ, ਧੁੱਪ ਬੜੀ ਲੱਗੀ, ਗਰਮੀ ਬਹੁਤ ਜ਼ਿਆਦਾ ਹੋ ਗਈ ਆ।
ਹੁਣ ਆਪਾਂ ਬਣਾਉਣ ਲੱਗੇ ਆ ਲੂਣ ਵਾਲੇ ਚੌਲ ਦੁਪਹਿਰਾਂ ਵਾਸਤੇ, ਤੇ ਇੱਧਰ ਤਿਆਰੀ ਹੁੰਦੀ ਪਈ ਆ ਚੌਲਾਂ ਦੀ। ਇੱਧਰ ਚੌਲ ਚੁੱਕ ਲਏ, ਫਿਰ ਕੜਾਹੀ ਰੱਖ ਕੇ ਗਰਮ, ਹੁਣ ਪਾਉਂਦੇ ਤੇਲ। ਇੱਧਰ ਲਗਾਤਾ ਆਪਾਂ ਚੌਲਾਂ ਨੂੰ ਤੜਕਾ, ਵਿੱਚ ਪਾਤੀਆਂ ਆਪਾਂ ਥੋੜ੍ਹੀਆਂ ਜਿਹੀਆਂ ਨਿਊਟਰੀਆਂ ਤੇ ਥੋੜ੍ਹਾ ਜਿਹਾ ਆਪਾਂ ਹਲਦੀ ਵਿੱਚ ਪਾਈ ਥੋੜ੍ਹੀ ਜਿਹੀ, ਕਿਉਂਕਿ ਇਹਦੇ ਨਾਲ ਕਲਰ ਬੜਾ ਵਧੀਆ ਲੱਗਦਾ ਚੌਲਾਂ ਦਾ। ਢੱਕ ਦਿੰਦੇ ਹਾਂ।
ਉਹਨੇ ਸਾਲਿਆ ਹੱਸੀ ਜਾਣ ਹੱਸੀ ਜਾਣ, ਮੈਂ ਕਿਹਾ ਪਤਾ ਨੀ ਕਿਉਂ ਡੇ। ਮੈਂ ਨੀ ਗੱਲ ਕੀਤੀ। ਉਹ ਮੇਰੇ ਕੋਲ ਫੇਰ ਕੀ ਨਾਂ ਤੇ ਛੱਡਿਆ ਕਲੱਚ, ਉਹਦਾ ਫੇਰ ਸਲੈਂਸਰ ਨਾਲ ਲੱਗ ਗਿਆ। ਉਹ ਕਿਤੇ ਇਹਨਾਂ ਨੂੰ ਬੜਾ ਔਖਾ ਵੇਖਦੀ। ਮੈਂ ਨੀ ਉਹਦੇ ਵੱਲ ਖਿਆਲ ਕੀਤਾ, ਮੇਰਾ ਫੋਨ ਵੱਲ ਖਿਆਲ ਹੀ। ਮੈਂ ਇਹਨਾਂ ਨੂੰ ਪਹਿਲਾਂ ਦੱਸਤਾ ਸੀ ਗੱਡੀ ਫੜਨ ਲੱਗਿਆ, ਮੈਂ ਕਿਹਾ ਮੇਰਾ ਹੈਗਾ ਜੀ ਫੋਨ ਵੱਲ ਖਿਆਲ, ਗੱਡੀ ਰੱਬ ਦੇ ਆਸਰੇ ਜਾਣੀ ਹੈ।
ਜੋ ਬੇਇੱਜ਼ਤੀ ਕਰਦਾ ਨਾ।
ਨਿਹੰਗ ਨੇ ਨਾ ਕੱਲ ਮੈਂ ਜਿਹੜਾ ਬੈੱਡ,
ਨਿਹੰਗ ਤੋਂ ਬਿਨਾਂ ਉਹਦਾ ਰੌਣਕ ਵੀ ਨਹੀਂ, ਸਤਾਉਣ ਵਾਲਾ ਬੰਦਾ ਵੀ ਹੈ।
ਹਾਂ,
ਕੰਮ ਵੀ ਪੁੱਠੇ ਉਹਨੇ ਹੀ ਕਰਨੇ।
ਜਿਹੜਾ ਬੈੱਡ ਨੀ ਇਹਨਾਂ ਦੇ ਵਿਚਕਾਰ ਲੱਗਾ ਛੋਟਾ, ਮੈਂ ਉੱਥੇ ਲੰਮੇ ਪਿਆ ਤੇ ਫੋਨ ਵੱਲ ਖਿਆਲ, ਫੋਨ ਵੇਖਣ ਡਿਆ।
ਲਓ ਜੀ, ਹੁਣ ਅਸੀਂ ਆਏ ਆਪਣੇ ਖੇਤਾਂ ਦੇ ਵਿੱਚ ਤੇ ਇਹ ਸਾਡਾ ਸਰ੍ਹੋਂ ਦਾ ਖੇਤ, ਤੇ ਸਰ੍ਹੋਂ ਸਾਡੀ ਪੱਕ ਗਈ, ਵੱਢਣ ਵਾਲੀ ਹੋ ਗਈ ਆ। ਤੇ ਇਹਦੇ ਸਰ੍ਹੋਂ ਸਾਡੀ ਪੱਕ ਗਈ ਆ ਤੇ ਹੁਣ ਇਹਨੂੰ ਆਪਾਂ ਵੱਢਣਾ ਚਾਲੂ ਕਰ ਦੇਣਾ। ਵੇਖ ਸਕਦੇ ਜੇ ਥੋੜ੍ਹੀ ਥੋੜ੍ਹੀ ਹੜੀ ਸੀ, ਇਸ ਕਰਕੇ ਇਹਨੂੰ 2 ਕੁ ਦਿਨ ਹੋਇਆ ਵੱਢੀ ਨਹੀਂ ਆ। ਬਹੁਤ ਵਧੀਆ ਲੱਗਣ ਡਿਆ, ਅੱਜ ਠੰਡਾ ਮੌਸਮ ਆ, ਹਵਾ ਚੱਲਦੀ ਪਈ ਆ, ਬੱਦਲਵਾਈ ਹੋਈ ਪਈ ਆ ਤੇ ਕਣਕਾਂ ਵੀ ਪੱਕ ਗਈਆਂ ਵਾ। ਹਵਾ ਚੱਲਣ ਦੇ ਨਾਲ ਥੋੜ੍ਹੇ ਦਿਨਾਂ ਨੂੰ ਵਾਢੀ ਸ਼ੁਰੂ ਹੋ ਜਾਣੀ ਆ।
ਗੰਨਾ ਵੇਖਣਾ ਈ।
ਇਹ ਸਾਡੀ ਸਰ੍ਹੋਂ ਦੇ ਖੇਤ
ਚੱਲ ਆ ਜਾ।
ਪੱਕ ਗਈ ਹੈ, ਆ ਗਈ। ਵੇਖੋ ਹਰਿਆਲੀ ਹਰਿਆਲੀ ਆ ਗਈ ਰੇ, ਆ ਗਈ ਰੇ, ਆ ਗਈ ਰੇ। ਉਹ ਵਾ ਥੋੜੀ ਥੋੜੀ ਜੀ ਹੜੀ ਹਨਾ, ਪਰ ਇਹ ਵੀ ਕੱਲ ਤੱਕ ਹੋ ਜਾਣੀ ਹਵਾ ਦੀ ਨਾਲ, ਝੱਟ ਪੱਕਦਾ ਜਾਂਦੀਆਂ ਕਣਕਾਂ ਵੀ, ਸਰੋਂ ਵੀ। ਇਹ ਕਣਕ ਵੀ ਪੱਕ ਹੀ ਗਈ ਆ, 2 ਕੁ ਦਿਨ ਹੀ ਬਸ ਲੈਣੇ ਹਨਾ।
ਮੈਂ ਤਾਂ ਹੀ ਕਹਿਣ ਡਿਆ, ਮੈਂ ਕਿਹਾ ਗੇਤੇ ਬੰਦੇ ਮਿਲ ਜਾਣ, ਵਢਾ ਕੇ ਪਰੇ ਮਾਰੀਏ।
ਤੇ ਪੁੱਛਿਆ ਨੀ ਗਿਆ?
ਕੰਪੈਨ ਨਾਲ ਵਢਾਉਣੀ ਪੈਣੀ ਹੈ, ਨਹੀਂ ਫਿਰ ਕੰਪੈਨ ਨਾਲ ਫਿਰ ਬੂਟਿਆਂ ਵਾਲੀ ਨਹੀਂ ਵੱਢੀ ਜਾਣੀ।
ਤੇ ਬੂਟਿਆਂ ਵਾਲੀ ਜਿਹੜੀ ਆ ਉਹ ਬੰਦਿਆਂ ਕੋ ਵਢਾ ਲਿਓ ਤੇ ਜਿਹੜੀ ਇਹ ਵਾਲੀ ਹੈ ਕੰਪੈਨ ਕਰਾ ਦਿਓ, ਹੋਰ ਕੀ ਕਰਨਾ। ਤੇ ਹੁਣ ਤੁਹਾਨੂੰ ਵਿਖਾਉਂਦੇ ਆ ਗੰਨਾ। ਗੰਨਾ ਵੇਖਣ ਚੱਲੇ ਹੁਣ ਆਪਾਂ, ਗੰਨਾ ਉੱਗਿਆ ਜਾਂ ਨਹੀਂ ਉੱਗਿਆ ਹੀ ਹੋਣਾ ਵੈਸੇ।
ਐਤਕੀ ਆਪ ਲਾਇਆ।
ਬੂਟਿਆਂ ਦੇ ਵਿੱਚ ਉੱਦਾਂ ਵੇਖ ਕਿੰਨਾ ਵਧੀਆ ਲੱਗਦਾ ਵਾ। ਇਹ ਆ ਵੀ ਕਣਕ ਜਿਹੜੀ ਸਾਫ਼ ਆ ਬਿਲਕੁਲ ਹਨਾ, ਉਹ ਜਿੱਦਾਂ ਜਵੀ ਹੈ ਨਹੀਂ ਆ, ਜਿੱਦਾਂ ਘਰ ਲਾਗੇ ਕਣਕ ਦੇ ਵਿੱਚ ਜਵੀ ਬੜੀ ਆ ਨਾ, ਉਹ ਨਹੀਂ ਹੈਗੀ, ਸਾਫ਼ ਆ ਨਾ।
ਆ ਨਾਲੀ ਵੇਖ ਘਰ ਵਾਲੀ ਦੀ ਕਿਹਦੀ ਦੀ ਇਹ ਨਹੀਂ ਵੇਖ ਸਾਲੀ ਨਾ ਪਾਣੀ ਲਾਇਆ ਨਾ ਕੋ ਛਿੱਟਾ ਵੇਖ ਕਿੱਡੇ ਤਗੜਾ ਈ।
ਆਹ ਮੋਟੀ ਨਾਲ ਹੀ, ਹਾਂ।
ਅਰੇ ਦਾਣੇ ਵੇਖੀ ਕਿਦਾਂ ਨਾਰਾਂ ਵਰਗੇ ਨਿਕਲਣੇ ਆ।
ਵਾਢੀਆਂ ਚਾਲੂ ਹੋ ਚੱਲੀਆਂ ਬਸ, ਵਿਸਾਖੀ ਲੰਘ ਗਈ ਤੇ ਵਾਢੀ ਸ਼ੁਰੂ ਹੋ ਜਾਣੀ ਆ। ਪਿਛਲੀ ਵਾਰੀ ਆਪਾਂ ਸਾਰੀ ਸਰੋਂ ਹੀ ਲਾਈ, ਐਰਕਾਂ ਆਪਾਂ ਇਹ ਕਣਕ ਲਾਈ ਪਿਛਲੀ ਵਾਰੀ।
ਆਹ ਤੇਰੇ ਸਾਗ ਵਾਸਤੇ ਸਰੋਂ ਫੇਰ ਉੱਗ ਪਈ ਤੇਰੀ।
ਹਾਂ ਸਹੀ ਗੱਲ ਹੀ ਆ। ਆਹ ਤਾਂ ਵਾਕਿਆ ਸਾਗ ਉੱਗਣ ਲੱਗ ਪਿਆ ਫਿਰ ਤਾਂ, ਆਹ ਵਿੱਚ ਕੱਖ ਕਾਂਜਾ ਬੜਾ ਵਾ।
ਔਰ ਉਦਣ ਵਾਹ ਕੇ ਗਏ ਐਤਕੀ ਕਮਾਦ ਵਧੀਆ ਨਿਕਲੇ।
ਅੱਛਾ, ਇਹਦੇ ਵਿੱਚ ਵੀ ਕਮਾਦ ਹੀ ਆ। ਹਾਂ, ਪਿਛਲੀ ਵਾਰੀ ਵਾਕਿਆ ਇਹ ਚ ਕਮਾਦ ਨਹੀਂ ਸੀ ਸਹੀ ਉੱਗਾ, ਵਿਰਲਾ ਬੜਾ ਉੱਗਿਆ ਸੀ।
ਐਤਕੀ ਵੇਖ ਕਿੱਡੇ ਵਧੀਆ।
ਐਰਕਾਂ ਚਲੋ ਬਾਬੇ ਦੀ ਕਿਰਪਾ ਹਨਾ, ਚੰਗਾ ਗਾੜੀ ਨਿਕਲੇ।
ਹੂੰ ਹੂੰ
ਬੂਟੇ ਵੀ ਮੋਟੇ ਹੋ ਗਏ ਆ।
ਹੂੰ।
ਆ ਸਾਰਾ ਗੰਨਾ ਉੱਗ ਗਿਆ। ਉਹ ਪਰਲੇ ਨਹੀਂ ਸੰਗੇ ਬੂਟੇ,
ਇਹ ਸਾਰਾ ਕੋਈ ਨਹੀਂ
ਇਹ ਕਾਫੀ ਮੋਟੇ ਹੋ ਗਏ ਓਦਾਂ, ਇਹ ਸਾਲ ਦੇ ਨਾ ਜੇ।
ਸਾਲ ਦੇ।
ਹਾਂ, ਇਹ ਸਾਰੇ ਬੂਟੇ ਮੇਰੇ ਆ।
ਉਹ ਭਰਾਵਾ ਤੇਰੇ ਹੀ ਆ, ਮੈਂ ਕਦੋਂ ਕਹਿੰਦਾ ਮੇਰੇ ਆ।
ਇਹ ਤੋਂ ਬੰਨਾ ਮੇਰਾ ਰਾਣੀ ਹਾਰ, ਹਰ ਵਾਰੀ ਕਹਿ ਦਿੰਨੀ ਬਣਦਾ ਕੱਖ ਨਹੀਂ ਆ। ਬਸ ਰਾਣੀ ਹਾਰ ਉੱਥੇ ਹੀ ਰਹਿ ਜਾਂਦਾ ਵਾ,
ਆਹ ਵੇ ਐਤਕੀ ਆ ਵੀ ਗੰਨਾ ਚਾ ਵਧੀਆ ਹੀ ਇਹ ਤੇਰਾ ਹੀ ਸਾਰਾ।
ਦੁਕਾਨ ਤੇ ਹੀ ਰਹਿ ਜਾਂਦਾ ਫਿਰ ਮੇਰਾ ਰਾਣੀ ਹਾਰ। ਹੋਰ ਹੋਰ ਹੀ ਨਹੀਂ ਖਰਚੇ ਪੂਰੇ ਹੁੰਦੇ ਤੇ ਰਾਣੀ ਹਾਰ ਮੇਰਾ ਸੁਨਿਆਰੇ ਕੋਲ ਰਹਿ ਜਾਂਦਾ ਵਾ। ਵਾਕਿਆ ਆਹ ਗੰਨਾ ਤਾਂ ਪਿਛਲੀ ਗੜੀ ਐ ਸੂਨ ਸਪਾਈ ਖੇਡਣ ਵਾਲਾ ਸੀ।
ਐਤਕੀ ਵਧੀਆ ਨਿਕਲੇ। ਐਤਕੀ ਲਾਇਆ ਆਪ ਨਾ।
ਐਰਕਾ ਸਾਰਾ ਗੰਨਾ ਇਹਨਾਂ ਆਪ ਹੀ ਲਾਇਆ ਵਾ ਖੁਦ।
ਮੈਂ ਕਿਸੇ ਨੂੰ ਵਾਹ ਨਹੀਂ
ਤੇ ਨਾਲ ਲੱਗਦਾ ਸਾਡੇ ਦਰਿਆ ਵਾ, 2 ਕਿੱਲੇ ਸਿਰਫ ਹਟਵਾਂ ਦਰਿਆ ਵਾ, 2-3 ਕਿੱਲੇ ਹੀ ਆ ਮਸਾਂ, ਨਾਲ ਹੀ ਸਾਡੇ ਦਰਿਆ ਵਾ।
2-3 ਕਿੱਲੇ ਹੋਣੇ।
ਜਿਹਨੇ ਦਰਿਆ ਵੇਖਣਾ ਹੋਵੇ ਉਹ ਸਾਡੇ <laughs> ਨਹੀਂ, ਸਾਡੇ ਇੱਥੇ ਆਣ ਕੇ ਤੇ ਦਰਿਆ ਵੇਖ ਸਕਦਾ ਵਾ।
ਸਾਡੇ ਨਾਲ ਸੰਪਰਕ ਕਰੋ।
ਸਹੀ ਗੱਲ ਆ ਨਾ?
ਬੜਾ ਵਧੀਆ ਲੱਗਦਾ ਦਰਿਆ ਵੀ ਉੱਦਾਂ, ਪੱਥਰ ਪੁੱਥਰ ਲਾਏ ਐ, ਫੋਟੋਆਂ ਖਿਚਾਉਣ ਨੂੰ ਵਧੀਆ ਲੋਕੇਸ਼ਨ ਲੱਗਦੀ ਆ। ਤੇ ਆਪਾਂ ਵੀ ਖੇਤਾਂ ਦੀ ਅੱਜ ਸੈਰ ਕਰ ਲਈ ਆ, ਤਾਂ ਤੁਸੀਂ ਵੀ ਕਰ ਲਈ।
ਆ ਵੀ ਬੂਟਾ ਲਾਇਆ, ਵੀ ਚੱਲ ਹੀ ਪਿਆ, ਉਹ ਵੀ ਚੱਲ ਪਿਆ। ਉਹਨਾਂ ਵੱਡਿਆਂ ਨੂੰ ਬਣ ਗਈ ਗੜੀ ਹੋਈ।
ਵਿੱਚ ਵਿੱਚ ਨਹੀਂ, ਵਿੱਚ ਵਿੱਚ ਚੱਲ ਗਏ ਤੇ ਵਿੱਚ ਵਿੱਚ ਜਿਹੜੇ ਨਾ ਉਹ ਸੁੱਕ ਗਏ ਆ।
ਉਹ ਵੀ ਇੱਕ ਚੱਲ ਗਿਆ।
ਬੜੀ ਵਧੀਆ ਠੰਡੀ ਠੰਡੀ ਹਵਾ ਚੱਲਣ ਡਈ ਆ। ਹੁਣ ਚੱਲੀਏ ਘਰ।
ਆੜ ਪਾ ਲੈਨੇ ਨਾਲ ਨਾਲ।
ਅੱਛਾ,
ਇਹ ਸੋਲਰ ਵੀ ਇੱਥੇ ਫਿੱਟ ਕਰਾ ਦੀ।
ਕਿਹੜਾ ਸੋਲਰ? ਲਓ ਜੀ, ਅੱਜ ਬਹੁਤ ਜ਼ਿਆਦਾ ਦਰਖਤ ਡਿੱਗਣ ਡੇ ਕਿਉਂਕਿ ਹਵਾ ਬੜੀ ਚੱਲਣ ਡਈ। ਤੇ ਇਹ ਵੀ ਰਸਤੇ ਦੇ ਵਿੱਚ ਵੇਖੋ ਕਿੰਨਾ ਨੀਵਾਂ ਹੋਇਆ। ਹੁਣ ਆਪਾਂ ਇਹਨੂੰ ਵੀ ਪਰੇ ਹਟਾ ਦੇ ਲੱਗੇ ਆ ਵੀ ਐਵੇਂ ਕਿਸੇ ਦੇ ਵੱਜ ਜੂਗਾ। ਘਰ ਲਾਗੇ ਵੀ ਦੋ ਚਾਰ ਡਿੱਗੇ ਸੀ ਅੱਜ, ਉਹ ਵੀ ਸੈੱਟ ਕੀਤੇ, ਰਾਹ ਮੱਲਿਆ ਗਿਆ ਸੀ, ਬੰਦ ਹੋ ਗਿਆ ਸੀ। ਬੱਸ ਲੰਘਣੀ ਆ ਬੱਚਿਆਂ ਵਾਲੀ, ਫਿਰ ਦਿੱਕਤ ਹੋਊਗੀ। ਇੱਧਰ ਨੂੰ ਲੰਘਾ ਦਿਓ। ਇਹ ਚੱਲ ਹੋ ਗਿਆ ਕੰਮ ਨਿਬੜਿਆ। ਹੋਰ ਬੱਸ ਵਾਲਿਆਂ ਨੇ ਤੇ ਕਹਿਣਾ ਸੀ, ਤੇ ਜਿਹੜੇ ਲੰਘਦੇ ਇਦਾਂ ਹੀ ਲੰਘੀ ਜਾਂਦੇ, ਉਹ ਕਿਹੜਾ ਵਹਿੰਦੇ ਵੀ ਚੱਲ ਹਨਾ ਖਲੋ ਕੇ ਤੇ ਬੰਦਾ ਚੱਲ ਕਰ ਹੀ ਦਵੇ।
ਜਿਹੜਾ ਪਹਿਲੀ ਗੱਲ ਨਹੀਂ ਝਾਂਦੀ।
ਚੱਲੀਏ। ਲੋਕੇਸ਼ਨ ਕਿੰਨੀ ਵਧੀਆ, ਯਾਨੀ ਕਿ ਇੱਥੇ ਨਾ ਸ਼ੂਟ ਕਰਨਾ ਬਹੁਤ ਵਧੀਆ। ਹਰਿਆਲੀ ਹਰਿਆਲੀ, ਇੱਧਰ ਦਰਿਆ ਵਾਲੀ ਸਾਈਡ ਆ ਤੇ ਇੱਧਰ ਦੂਜੀ ਸਾਈਡ ਆ। ਸਾਡੇ ਘਰ ਚੋਂ ਮਤਲਬ ਕਿ ਦਰਿਆ ਦਿਖਦਾ ਮਸਾਂ 2-4 ਕਿੱਲੇ ਹਟਵਾਵਾਂ। ਬਿਲਕੁਲ ਸਾਡੇ ਨੇੜੇ ਦਰਿਆ ਵਾ। ਆ ਵੇਖ ਸਕਦੇ ਥੋੜਾ ਥੋੜਾ ਨਾ ਆਹ ਰੇਤਲਾ ਰੇਤਲਾ ਲਿਖਾ ਦਿਖਦਾ ਪਿਆ, ਇਹ ਦਰਿਆ ਹੀ ਆ, ਬਹੁਤੀ ਦੂਰ ਨਹੀਂ ਹੈਗਾ ਇੱਥੋਂ। ਹੁਣ ਹਰਿਆਲੀ ਕਰਕੇ ਜਿਹੜੇ ਨਾ ਉਹ ਘੱਟ ਦਿਖਦਾ, ਉੱਦਾਂ ਇੱਥੋਂ ਬਿਲਕੁਲ ਦਿਖ ਦਿੰਦਾ ਸੜਕ ਤੋਂ। ਤੇ ਹੁਣ ਤੇ ਮਸਾਂ 2-4 ਕਿੱਲੇ ਹਟਵਾਂ ਵਾ ਇੱਥੋਂ, ਸੜਕ ਤੋਂ ਬਿਲਕੁਲ ਦਿਖਦਾ ਇੱਧਰ ਦੀ ਸਾਈਡ ਦਰਿਆ ਪਾਣੀ ਤੇ ਹੁਣ ਹਰਿਆਲੀ ਕਰਕੇ ਨਹੀਂ ਦਿਖਦਾ ਪਿਆ। ਤੇ ਇਸ ਬਲੌਗ ਦਾ ਇੱਥੇ ਐਂਡ ਕਰਦੇ ਹਾਂ, ਇੱਕ ਨੈਕਸਟ ਬਲੌਗ ਲੈ ਕੇ ਫਿਰ ਮਿਲਦੇ ਹਾਂ। ਤਦ ਤੱਕ ਵਾਸਤੇ ਓਕੇ ਬਾਏ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ। ਅੱਜ ਵੀਡੀਓ।